ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਨੂੰ ਕੋਈ ਸੁਖਨਾ ਲੇਕ ਤੇ ਘੁਮਾਉਣ ਨਹੀਂ ਆਇਆ ਹੋਇਆ ਆ। ਮੈਂ ਤੁਹਾਨੂੰ ਦਿਖਾਉਂਦਾ ਪਿਆ ਇਲਾਕਾ ਬਲਾਚੌਰ ਦਾ, ਜਿੱਥੇ ਬਦਲਾਵ ਦੇ ਨਾਮ ਤੇ ਆਮ ਆਦਮੀ ਪਾਰਟੀ ਅੱਜ ਦੇ ਦਿਨ ਤੁਸੀਂ ਦੇਖੋ ਆ ਦਾਣਾ ਮੰਡੀ ਦਾ ਜਗ੍ਹਾ ਹੈਗੀ ਹੈ ਔਰ ਦਾਣਾ ਮੰਡੀ ਵਿੱਚ ਦਾਣਾ ਮੰਡੀ ਵਿੱਚ ਦਾਣਿਆਂ ਲਈ ਤਾਂ ਜਗ੍ਹਾ ਹੈ ਨਹੀਂ, ਪਰ ਪਾਣੀ ਪਾਣੀ ਹੋਇਆ ਪਿਆ। ਆ ਬਦਲਾਵ ਹੈ। ਸੁਖਨਾ ਲੇਕ ਤੋਂ ਬਾਅਦ ਅਗਰ ਕੋਈ ਪੰਜਾਬ ਵਿੱਚ ਲੇਕ ਡਿਵੈਲਪ ਹੋਈ ਹੈ, ਮਨ ਲੱਗਦਾ ਉਹ ਬਲਾਚੌਰ ਵਿੱਚ ਹੋਈ ਹੈ। ਭਗਵੰਤ ਮਾਨ ਜੀ, ਵੈਸੇ ਤਾਂ ਤੁਹਾਤੋਂ ਕੋਈ ਉਮੀਦ ਰਹੀ ਨਹੀਂ ਕੋਈ ਕੰਮ ਦੀ, ਬਲਾਚੌਰ ਵਿੱਚ ਪਿਛਲੇ ਸਾਢੇ ਤਿੰਨ ਸਾਲਾਂ ਵਿੱਚ ਕੋਈ ਕੰਮ ਨਹੀਂ ਹੋਇਆ, ਪਰ ਕਾਂਗਰਸ ਦੇ ਕੀਤੇ ਹੋਏ ਕੰਮਾਂ ਦੇ ਸਿਰਫ ਇੱਥੇ ਇੰਨੀ ਤੁਹਾਡੀ ਨਲਾਇਕੀ ਹੈ ਕਿ ਤੁਸੀਂ ਇੱਥੇ ਇੱਕ ਸਿਰਫ ਸਫਾਈ ਹੋਣੀ ਹੈ, ਬਾਕੀ ਸਾਰੀ ਡਿਵੈਲਪਮੈਂਟ ਹੋਈ ਵੀ ਹੈ। ਪਤਾ ਨਹੀਂ ਉਹ ਸਫਾਈ ਦਾ ਠੇਕਾ ਕਿਹਨੂੰ ਦਿੱਤਾ ਹੋਇਆ, ਉਹਦਾ ਪੈਸਾ ਕੌਣ ਖਾਂਦਾ ਪਿਆ, ਪਰ ਸਾਡੇ ਇਲਾਕੇ ਵਿੱਚ ਅੱਜ ਦੇ ਦਿਨ ਕੰਮ ਕੋਈ ਨਹੀਂ ਚੱਲਦਾ ਪਿਆ ਔਰ ਦੇਖੋ ਪਾਣੀ ਪਾਣੀ ਹੋਇਆ ਪਿਆ। ਪਤਾ ਨਹੀਂ ਤੁਹਾਨੂੰ ਆ ਸ਼ਰਮਿੰਦਗੀ ਆਂਦੀ ਕਿ ਨਹੀਂ ਆਂਦੀ, ਪਰ ਬਲਾਚੌਰ ਨੂੰ ਬੜੀ ਆਂਦੀ ਆ। ਮੈਂ ਉਮੀਦ ਕਰਦਾ ਕਿ ਇਹਦੇ ਵੱਲ ਤੁਸੀਂ ਧਿਆਨ ਜ਼ਰੂਰ ਦਿਓਗੇ। ਧੰਨਵਾਦ, ਜੈ ਹਿੰਦ।